ਮਹਾਰਾਜ ਦੀ ਕਿਰਪਾ ਨਾਲ ਆਪਾਂ ਦਰਸ਼ਨ ਕਰ ਲਿਆ ਤੇ ਵਾਪਸ ਜਾ ਰਹੇ ਆ।
ਸਹੀ ਗੱਲ ਆ ਜੀ।
ਤੇ ਟਾਈਮ ਨਾਲ ਜਾ ਰਹੇ ਆ ਵਾਪਸ।
ਪਰ ਅੱਜ ਬਹੁਤ ਸੰਗਤਾਂ ਦਾ ਹਜੂਮ।
ਸੰਗਤਾਂ ਦਾ ਹਜੂਮ ਬਹੁਤ ਸੀਗਾ। ਤੇ ਇੱਧਰ ਦੇਖੋ ਤੁਸੀਂ, ਆ ਵੀ ਆ ਰਹੇ ਜਿਹੜੇ ਬਿਮਾਰ ਨੇ, ਬਚ ਗਿਆ। ਤੇ ਇੱਧਰ ਸੰਗਤਾਂ ਆ ਰਹੀਆਂ ਹਜੇ। ਤੇ ਮੌਸਮ ਹੋ ਗਿਆ ਥੋੜਾ ਜਿਹਾ ਖਰਾਬ, ਅਸੀਂ ਆ ਚੱਲ ਪਹਿਲਾਂ ਤੁਰ ਪਏ, ਬੱਦਲਵਾਈ ਹੋ ਗਈ ਸੀਗੀ, ਕਈ ਵਾਰੀ ਰੇਣ ਵਗੈਰਾ ਆ ਜਾਂਦੀ ਹੈ ਨਾ, ਉਹ ਪਹਿਲਾਂ ਤੁਰਿਆ ਚੰਗਾ ਗਾ। ਪਰ ਹੁਣ ਜਿਹੜਾ ਚੜ੍ਹਨਾ ਵੀ ਔਖਾ ਸੀ ਤੇ ਉਤਰਨਾ ਵੀ ਔਖਾ। ਉਤਰਨਾ ਹੁਣ ਹੌਲੀ ਹੌਲੀ, ਕਿਉਂਕਿ ਸਪੀਡ ਜਾਂ ਥੱਲੇ ਨੂੰ ਜਾਂਦਾ ਇੱਕਦਮ। ਉਦੋਂ ਗੋਡਿਆਂ ਤੇ ਜ਼ੋਰ ਪੈਂਦਾ ਸੀ, ਹੁਣ ਗਿੱਟਿਆਂ ਤੇ ਪਊਗਾ।
ਹਲੇ ਕਹਿੰਦੀ ਘਬਰਾਹਟ ਹੁੰਦੀ ਆ। ਤੈਨੂੰ ਕਿਹੜੀ ਘਬਰਾਹਟ ਹੁੰਦੀ? ਕਿਹਨੂੰ ਹੁੰਦੀ ਆ ਓਏ ਘਬਰਾਹਟ, ਕਿਹਨੂੰ ਹੁੰਦੀ ਆ?
ਤੇ ਵਧੀਆ ਦਰਸ਼ਨ ਹੋ ਗਏ।
ਘੱਟ ਖਾ ਲਓ, ਢੇਰ ਪੈਂਦੀ ਹੁਣ ਤੁਹਾਨੂੰ ਪਕੌੜਿਆਂ ਦੀ, ਹੋਰ ਕੀ ਆ।
ਬਾਈ ਬੈਠੇ ਜੇ। ਤੇ ਬਾਰਾਂ ਕੁ ਵਜੇ ਬਾਈ, ਬਾਰਾਂ ਸਾਢੇ ਕੁ ਬਾਰਾਂ ਨਿਕਲਿਆ ਉਹਨੇ, ਕਿਉਂਕਿ ਬਾਹਲਾ ਲੇਟ ਕਰਨ ਦਾ ਕੀ ਫਾਇਦਾ। ਵਧੀਆ ਦਰਸ਼ਨ ਮੇਲੇ ਹੋ ਗਏ ਆ। ਹੁਣ ਜਾ ਵੜਾਂਗੇ ਚਾਰ ਪੰਜ ਘੰਟੇ ਥੱਲੇ ਹੌਲੀ ਹੌਲੀ। ਇੱਕ ਸਾਈਡ ਹੀ ਆ ਬਾਈ, ਇੱਕ ਸਾਈਡ ਹੀ ਆ। ਆਹ ਵੇਖ ਲਓ, ਇਹਨਾਂ ਤੋਂ ਚੱਲਿਆ ਨਹੀਂ ਜਾਂਦਾ, ਉਹ ਫਿਰ ਐਂ ਦਰਸ਼ਨ ਕਰਨ ਆਉਂਦੇ ਆ। ਇਹ ਵੀ ਧੰਨ ਆ ਬਾਈ, ਚਾਰ ਜਣੇ ਲੈ ਕੇ ਆਉਂਦੇ ਥੱਲੋਂ, ਕਿੰਨਾ weight ਹੈ। ਤੇ ਘੱਟੋ ਘੱਟ ਛੇ ਕਿਲੋਮੀਟਰ ਤੇ ਐਂ ਜਾਣਾ ਗੋਲ ਕੰਢੇ। ਉਹ ਵੇਖ ਲਓ, ਥੱਲੇ ਸੰਗਤ ਆ ਰਹੀ ਆ, ਤੁਹਾਨੂੰ ਦਿਖ ਰਹੀ ਹੋਊਗੀ। ਤੇ ਬਾਕੀ ਐਂ ਹੁੰਦਾ ਗਾ, ਮੌਸਮ ਸਹੀ ਰਵੇ ਤਾਂ ਬਹੁਤ ਜਿਹੜਾ ਆਸਰਾ ਹੁੰਦਾ, ਕਿਉਂਕਿ ਆ ਹੁਣ ਬਰਫ਼ ਪਿਘਲੀ ਜਾਂਦੀ ਹੈ, ਥੋੜਾ ਥੋੜਾ ਗਲੇਸ਼ੀਅਰ ਦੇ ਵਿੱਚੋਂ ਪਾਣੀ ਆਈ ਜਾਂਦਾ ਗਾ, ਪਰ ਬਾਹਲਾ ਨਹੀਂਗਾ, ਠੀਕ ਆ। ਜੇ ਜ਼ਿਆਦਾ ਬਾਰਿਸ਼ ਹੋ ਜੇ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਥੋੜਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਆਹ ਦੇਖੋ ਤੁਸੀਂ ਇੱਧਰ ਜਿਵੇਂ ਵਿੱਥ ਪੈ ਜਾਂਦੀ ਹੈ ਨਾਲ ਗਲੇਸ਼ੀਅਰ ਦੀ, ਤਾਂ ਉਦੋਂ ਥੋੜਾ ਜਿਹਾ ਰਿਸਕੀ ਹੋ ਜਾਂਦਾ ਕੰਮ। ਵੈਸੇ ਮੌਸਮ ਠੀਕ ਆ ਤਾਂ ਸਾਰੀ ਸੰਗਤ ਵਧੀਆ ਦਰਸ਼ਨ ਕਰਕੇ ਜਾ ਰਹੀ ਹੈ। ਤੇ ਬਾਕੀ ਬਾਈ ਆ ਰਹੇ ਆ ਜਿਹੜੇ ਹੁਣ ਉੱਥੋਂ ਥੱਲਿਓਂ ਗੋਬਿੰਦ ਧਾਮ ਤੱਕ ਜਿਹੜਾ ਹੈਗਾ, ਗੋਬਿੰਦ ਧਾਮ ਤੋਂ ਸੱਤ ਵਜੇ ਤੱਕ ਹੀ ਤੁਰਨ ਦਿੰਦੇ ਆ ਫੌਜੀ ਵੀਰ, ਸੱਤ ਵਜੇ ਤੋਂ ਬਾਅਦ ਨਹੀਂ ਤੁਰਨ ਦਿੰਦੇ, ਕਿਉਂਕਿ ਮੁੜ ਕੇ ਵਾਪਸ ਵੀ ਆਉਣਾ ਹੁੰਦਾ। ਅਸੀਂ ਸੁਬਾਹ ਤੁਰੇ ਸੀ ਚਾਰ ਵਜੇ ਤੇ ਵਧੀਆ ਦਰਸ਼ਨ ਮੇਲਾ ਹੋ ਗਿਆ, ਇਸ਼ਨਾਨ ਕਰ ਲਿਆ, ਮੱਥਾ ਟੇਕ ਲਿਆ, ਗੁਰੂ ਮਹਾਰਾਜ ਪ੍ਰਕਾਸ਼ ਹੋ ਗਿਆ ਅੱਜ ਤੇ ਯਾਤਰਾ ਓਪਨ ਹੋ ਗਈ ਹੈ ਪੱਚੀ ਤਰੀਕ ਨੂੰ। ਬਾਕੀ ਜਿਹਨੇ ਆਉਣਾ ਬਈ ਆਪਦਾ ਪੂਰਾ ਇੰਤਜ਼ਾਮ ਕਰਕੇ ਆਓ। ਆਕਸੀਜਨ ਵਗੈਰਾ ਦਾ ਹੈਗਾ ਥੋੜ੍ਹੀ ਪ੍ਰੋਬਲਮ, ਬੱਚੇ ਤੇ ਬੁੱਢਿਆਂ ਦਾ ਥੋੜ੍ਹਾ ਜਿਹਾ ਦੇਖ ਕੇ ਉਸ ਹਿਸਾਬ ਨਾਲ ਤੁਸੀਂ ਆਓ। ਬਾਕੀ ਖੱਚਰ ਘੋੜੇ ਵੀ ਮਿਲ ਜਾਂਦੇ ਆ, ਪਰ ਉਹਨਾਂ 'ਤੇ ਵੀ ਕਈ ਵਾਰੀ ਕੋਈ ਨਹੀਂ ਬਹਿੰਦਾ, ਫਿਰ ਜਦੋਂ ਤੁਰ ਪੈਂਦੇ ਆ ਫਿਰ ਰਸਤੇ ਦੇ ਵਿੱਚ ਔਖਾ ਹੋ ਜਾਂਦਾ ਹੈਗਾ। ਤਾਂ ਪਹਿਲਾਂ ਹੀ ਉਸ ਹਿਸਾਬ ਨਾਲ ਤੁਸੀਂ ਦੇਖੋ ਵੀ ਜਿਹੜਾ ਕਰ ਸਕਦਾ ਗਾ ਯਾਤਰਾ ਉਹੀ ਤੁਰੇ। ਬੱਚਿਆਂ ਵਾਸਤੇ ਜਾਂ ਵੀ ਬੈਗ ਬੂਗ ਲੈਣੇ ਤਾਂ ਇਹ ਵੀ ਹੈਗੇ ਬਾਈ, ਲੈ ਜਾਂਦੇ ਹੈਗੇ। ਠੀਕ ਆ, ਬਾਕੀ ਵਲੌਗ ਆਉਣਗੇ, ਤੁਸੀਂ ਦੇਖ ਲਓ ਆਉਣ ਵਾਲੀ ਯਾਤਰਾ ਦੇ, ਤੇ ਵਧੀਆ ਸ਼ੇਅਰ ਕਰ ਦਿਓ ਸਾਰੀ ਸੰਗਤ ਜਿਹੜੇ ਘਰੇ ਬੈਠ ਕੇ ਜਿਹੜੇ ਨਹੀਂ ਆ ਸਕਦੇ ਦਰਸ਼ਨ ਕਰ ਸਕਦੇ ਆ। ਤੇ ਠੀਕ ਆ ਦੋਸਤੋ, ਧੰਨਵਾਦ।